ਅਮਰੋ ਦਿਨੋਂ ਦਿਨ ਬੁੱਢੀ ਹੁੰਦੀ ਜਾ ਰਹੀ ਸੀ ਤੇ ਚਰਨਾ ਵੀ ਹੁਣ ਬਿਮਾਰ ਰਹਿਣ ਲੱਗ ਪਿਆ ਸੀ। ਪਰ ਜਿਉਂ-ਜਿਉਂ ਉਹਨਾਂ ਤੇ ਬੁਢਾਪਾ ਆਉਂਦਾ ਗਿਆ, ਉਹਨਾਂ ਦੀ ਸੋਚ ਬਹੁਤ ਚੰਗੀ ਬਣ ਗਈ ਸੀ। ਅਸਲ ਇਹਨਾਂ ਸਭ ਦੇ ਪਿੱਛੇ ਭੋਲੂ ਤੇ ਉਸਦੀ ਘਰਵਾਲੀ, ਜਿਸ ਦਾ ਨਾਮ ਹੁਣ ਸਭ ਨੇ ਖੁਸ਼ ਹੋ ਕੇ ਭੋਲੀ ਰੱਖ ਦਿੱਤਾ ਹੈ। ਕਹਿੰਦੇ ਹਨ, ਨਾਂ ਬਦਲਣ ਵਾਲਾ ਬੰਦਾ ਕਦੇ ਨਹੀਂ ਬਦਲਦਾ ਤੇ ਜੋ ਬਦਲ ਜਾਂਦਾ ਹੈ ਇੱਕ ਵਾਰ, ਉਸ ਦਾ ਭਰੋਸਾ ਵੀ ਨਹੀਂ ਹੁੰਦਾ ਦੂਜੀ ਵਾਰ ਦਾ। ਇਸ ਤਰ੍ਹਾਂ ਭੋਲੂ ਤੇ ਉਸਦੀ ਪਤਨੀ ਕਦੇ ਨਹੀਂ ਬਦਲੇ ਸਨ ਤੇ ਆਪਣੇ ਮੰਮੀ ਪਾਪਾ ਦੀ ਸੇਵਾ ਕਰਦੇ ਰਹਿੰਦੇ ਸਨ। ਉਹਨਾਂ ਦਾ ਪੁੱਤ ਵੀ ਹੁਣ 8 ਸਾਲਾਂ ਦਾ ਹੋ ਚੁੱਕਾ ਸੀ ਤੇ ਵਧੀਆ ਸਕੂਲ ਵਿੱਚ ਪੜ੍ਹਨ ਜਾਂਦਾ ਸੀ। ਧਾਰਮਿਕ ਬਿਰਤੀ ਵਿੱਚ ਜ਼ਿਆਦਾ ਰਹਿਣ ਵਾਲੀ ਲੱਗੀ ਅਮਰੋ ਸੀ ਹੁਣ। ਅਮਰੋ ਹੁਣ ਇਸ ਦਾ ਅਸਰ ਸਾਰੇ ਘਰ ਦੇ ਮੈਂਬਰਾਂ ਤੇ ਵੀ ਹੋ ਰਿਹਾ ਸੀ। ਸਵੇਰੇ ਜਲਦੀ ਉੱਠਣਾ ਤੇ ਸਮੇਂ ਸਿਰ ਆਪਣਾ ਕੰਮ ਪੂਰਾ ਕਰਨਾ ਸਭ ਦੀ ਜਿਵੇਂ ਆਦਤ ਬਣ ਗਈ ਸੀ। ਰਿਸ਼ਤੇਦਾਰ ਤੇ ਆਂਢ ਗੁਆਂਢ ਸਭ ਬਹੁਤ ਗੁਣਗਾਨ ਕਰਦੇ ਸਨ ਟੱਬਰ ਦੀ, ਤੇ ਕਈ ਤਾਂ ਅਮਰੋ ਨੂੰ ਉਸ ਦੀ ਨੂੰਹ ਦੀਆਂ ਭੈਣਾਂ ਦਾ ਰਿਸ਼ਤਾ ਲੈਣ ਲਈ ਵੀ ਤਿਆਰ ਸਨ, ਪਰ ਉਹ ਪਹਿਲਾਂ ਹੀ ਵਿਆਹੀਆਂ ਜਾ ਚੁੱਕੀਆਂ ਸਨ। ਸਭ ਕੁਝ ਪਰਿਵਾਰ ਵਿੱਚ ਵਧੀਆ ਚੱਲ ਰਿਹਾ ਸੀ, ਪਰ ਇੱਕ ਦਿਨ ਚਰਨਾ ਆਪਣੀ ਭੂਆ ਨੂੰ ਮਿਲਣ ਜਾ ਰਿਹਾ ਸੀ ਤੇ ਰਸਤੇ ਵਿੱਚ ਉਸ ਨੂੰ ਕਾਰ ਫੇਟ ਮਾਰ ਗਈ। ਉਸ ਦੇ ਸਿਰ ਦੇ ਵਿੱਚ ਸੱਟ ਵੱਜੀ ਤੇ ਕਾਫੀ ਖੂਨ ਵਹਿ ਚੁੱਕਾ ਸੀ। ਉਸ ਦੇ ਕੁੜਤੇ ਵਿੱਚੋਂ ਇੱਕ ਕਾਗਜ਼ ਮਿਲਿਆ, ਜਿਸ ਤੇ ਘਰ ਦਾ ਨੰਬਰ ਲਿਖਿਆ ਸੀ। ਘਰੇ ਫੋਨ ਸੁਣਦੇ ਸਾਰ ਹੀ ਭਾਜੜ ਪੈ ਗਈ ਤੇ ਭੋਲੂ ਤੇ ਕੁਝ ਗੁਆਂਢੀ ਚਰਨੇ ਨੂੰ ਨਾਲ ਦੀ ਨਾਲ ਹੀ ਹਸਪਤਾਲ ਲੈ ਗਏ। ਡਾਕਟਰਾਂ ਨੇ ਦੱਸਿਆ ਕਿ ਖੂਨ ਕਾਫੀ ਵਹਿ ਚੁੱਕਾ ਹੈ ਤੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ। ਇੰਨੇ ਨੂੰ ਸਿਟੀ ਹਸਪਤਾਲ ਵਿੱਚ ਭੋਲੀ ਅਤੇ ਉਸਦੀ ਸੱਸ ਅਮਰੋ ਪਹੁੰਚ ਜਾਂਦੀਆਂ ਨੇ ਤੇ ਧਰਮ ਕੌਰ ਵੀ ਉਹਨਾਂ ਦੇ ਨਾਲ ਹੁੰਦੀ ਹੈ। ਰਾਤ ਨੂੰ ਭੋਲੀ ਰੋਟੀ ਪਾਣੀ ਲਈ ਘਰੇ ਚਲੀ ਜਾਂਦੀ ਹੈ। ਉੱਥੇ ਭੋਲੂ, ਉਸਦੀ ਮਾਂ ਤੇ ਧਰਮ ਕੌਰ ਰਹਿ ਜਾਂਦੇ ਨੇ। ਕੁਝ ਸਮੇਂ ਬਾਅਦ ਡਾਕਟਰ ਆਉਂਦਾ ਹੈ ਤੇ ਕਹਿੰਦਾ ਹੈ, ਅਮਰ ਜੀ ਤੁਸੀਂ ਹੋ? ਹਾਂਜੀ, ਡਰਨ ਦੀ ਕੋਈ ਲੋੜ ਨਹੀਂ। ਹੁਣ ਚਰਨਜੀਤ ਦੀ ਹਾਲਤ ਬਹੁਤ ਵਧੀਆ ਹੈ। ਠੀਕ ਇੱਕ ਘੰਟੇ ਬਾਅਦ ਤੁਸੀਂ ਉਸ ਨੂੰ ਮਿਲ ਸਕਦੇ ਹੋ।
ਰਾਤ ਦੇ 11:30 ਦਾ ਸਮਾਂ ਸੀ, ਜਦੋਂ ਚਰਨੇ ਨੇ ਆਪਣੇ ਆਪ ਨੂੰ ਹਸਪਤਾਲ ਦੇ ਬੈੱਡ ਤੇ ਦੇਖਿਆ। ਕੋਲ ਅਮਰੋ ਉਸ ਨੂੰ ਧੁੰਦਲੀ ਜਿਹੀ ਦਿਖੀ। ਭੋਲੂ ਵੀ ਕੋਲ ਹੀ ਖੜ੍ਹਾ ਸੀ ਤੇ ਹੌਲੀ-ਹੌਲੀ ਉਸ ਨੂੰ ਪਤਾ ਲੱਗਾ ਕਿ ਉਸ ਦੇ ਸੱਟ ਵੱਜੀ ਸੀ। ਸਭ ਨੇ ਉਸ ਨੂੰ ਆਰਾਮ ਕਰਨ ਲਈ ਕਿਹਾ। ਸਭ ਨੇ ਪਰਮਾਤਮਾ ਦਾ ਸ਼ੁਕਰ ਕੀਤਾ। ਭੋਲੂ ਡਾਕਟਰ ਦੇ ਕਹੇ ਅਨੁਸਾਰ ਸਭ ਨੂੰ ਰੋਟੀ ਦੇਣ ਲੱਗਿਆ ਤੇ ਚਰਨੇ ਨੂੰ ਨਰਸ ਨੇ ਅਜੇ 2 ਦਿਨ ਗਲੂਕੋਜ਼ ਦੀਆਂ ਬੋਤਲਾਂ ਹੀ ਦੇਣੀਆਂ ਸਨ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।